ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚਲੋ ਵੀ ਬੈਕ ਸਾਈਡ ਦਾ ਟਾਇਲ ਲੱਗ ਗਈ ਤੇ ਅੱਜ ਆਹ ਸਾਈਡ ਟਾਇਲ ਲਾਉਣ ਲੱਗੇ, ਤੁਹਾਨੂੰ ਦਿਖਾਉਂਦਾ ਮੈਂ। ਆਹ ਬੈਕ ਸਾਈਡ ਦਾ ਟਾਇਲ ਲਾਤੀ ਇਹਨਾਂ ਨੇ ਸਾਰੀ, ਤੇ ਹੁਣ ਬਾਰੀ ਇੱਧਰ ਆਹ ਸਾਈਡ ਟਾਇਲ ਲਾਉਣ ਦੀ। ਆਹ ਟਾਇਲਾਂ ਟੂਲਾਂ ਹੀ ਚੱਕਤੀਆਂ ਇੱਧਰ ਤੇ।
चलो चलो काम करो काम।
ਇੱਧਰ ਮਿਕਸਰ ਤਿਆਰ।
रस्सी पकड़ दियो काम।
ਲੋ ਬਈ ਗਲੀ ਦੀ ਤਿਆਰੀ ਟਾਇਲ ਲਾਉਣ ਦੀ, ਸਫਾਈ ਚੱਲ ਪਈ ਇੱਧਰ। ਮੁੰਡੇ ਕਹਿੰਦੇ ਲਾ ਦੇਣੀ ਸਿਰੇ ਤੱਕ। ਦੇਖੀ ਬਈ ਇੱਕ ਮਿੰਟ। ਇਹ ਵੀ ਉੱਪਰ ਵਾਲੇ ਡਾਊਨ ਸੀਲਿੰਗ ਵਾਲੇ ਵੀ ਆ ਗਏ। ਇਹ ਕਹਿੰਦੇ ਆ ਕਿ ਸ਼ਾਮ ਤੱਕ ਦੇਖ ਲਓ, ਇਹ ਸਾਡੀ ਸ਼ੀਟ ਆ ਗਈ ਠੀਕ ਆ, ਨਹੀਂ ਕਹਿੰਦੇ ਇਹਨਾਂ ਨੇ ਉਰੇ ਇੱਕ ਪੱਟੀ ਜਿਹੀ ਲਾਉਣੀ ਆ, ਉਹ ਪੱਟੀ ਲਾ ਕੇ ਕਹਿੰਦੇ ਅਸੀਂ ਵੀ ਪੈਡ ਖੋਲਣੀ ਉਹਦੀ, ਇਹ ਖੋਲ ਕੇ ਪਿੱਛੇ ਕਰਕੇ ਲਾਉਣੀ ਕਹਿੰਦੇ। ਫਿਰ ਅਸੀਂ ਇਹਨਾਂ ਨੇ ਫਿਰ ਵਜਾਉਣੀ ਉਹ ਸਿਰੇ ਤੱਕ, ਉਹ ਤੱਕ ਉਹ ਪੈੜ ਮਾਰਨੀ ਇਹਨਾਂ ਨੇ। ਕਹਿੰਦੇ ਸਾਡੀ ਖੋਲ ਕੇ ਲੱਗਦੀ ਹੁੰਦੀ ਇਹ। ਉਹ ਦੇਖੋ ਲੱਗ ਗਏ ਫਿਟਿੰਗ ਕਰਨ। ਉਹ 'ਚ ਵੀ ਲਾਈਟ ਛੱਡ ਆਉਣੀ ਇੱਕ, ਉਹ 'ਚ ਲਾਈਟ ਦੇਖਦੇ ਕਿਹੜੀ ਸੋਹਣੀ ਲੱਗਦੀ ਆ। ਜਾਂ ਤਾਂ ਜਿਹੜੀ ਚਾਰੇ ਉੱਪਰ ਇੱਧਰ ਨੂੰ ਵੀ, ਇੱਧਰ ਨੂੰ ਵੀ, ਇੱਧਰ ਨੂੰ ਵੀ, ਇੱਧਰ ਨੂੰ ਵੀ ਸੋਹਣੀ, ਜਿਹੜੀ ਚਾਰੇ ਪਾਸੇ ਲਾਈਟ ਮਾਰਦੀ ਉਹ ਲਾਵਾਂਗੇ, ਜਾਂ ਪ੍ਰੋਫਾਈਲ ਲਾਈਟ ਲਾਵਾਂਗੇ ਐਂ ਚਾਰੇ ਕੋਨਿਆਂ 'ਚ ਚਿੱਟੇ ਰੰਗ ਵਾਲੀ। ਮਿਕਸਰ ਤਿਆਰ ਕਰ ਲਿਆ ਜੀ ਇਹਨਾਂ ਨੇ। ਤੇ ਇੱਧਰ ਫੋਕਸੀ ਭਰਨ ਲੱਗਿਆ ਇਹਨਾਂ 'ਚ। ਉਹ ਸਾਹਮਣੇ ਟਾਈਲਾਂ ਲਾਉਣ ਲੱਗਿਆ ਉੱਥੇ। ਚਲੋ ਵੀ ਇੱਧਰ ਟਾਈਲਾਂ ਕੱਟਣ ਲੱਗ ਗਿਆ।
कैसा ना है, कैसा ना है।
ਉਹ ਦੇਖੋ ਉੱਪਰ ਲਾਉਣ ਲੱਗ ਗਏ,
और ना कोई खर्चा है इनको, इनको का खर्चा है?
हाँ और का यार सुना
हम तो तिहाई चौथाई खर्चा ना हो।
और का चार कपड़ा इतनी लंबी लंबी करेंगे पानी में।
ਕਟਿੰਗ ਕਰਨ ਲੱਗੇ ਇੱਧਰ ਵਾਸਤੇ।
उसको तो छुए तेरा मोबाइल हम भैया अंदर को मोबाइल नहीं शादी ना है। मैं तेरा फटा भैया तेरा।
ਭਰਨ ਲੱਗੇ
बना ले झटपट यार, क्या कर रहे हो?
ਤੇ ਬਰਾਬਰ ਕਰਕੇ ਲਾ ਦੇਣੀ ਹੈ ਦੋਵੇਂ ਸਾਈਡ ਤੇ ਕੱਟ ਕੇ।
बना ले झटपट। कर लेंगे एक बार
नहीं,
ਹਾਂ, ਇੱਕ ਸਾਈਡ ਤੇ ਕੱਟਣੀ।
वो तो गुणिया करन लग गया मैं यार।
ਅੱਛਾ ਅੱਛਾ ਅੱਛਾ।
लगाना सर।
ਤੂੰ ਕਰ ਬੈਠੇ तीन घंटा खड़ी करने वाला ला।
ਹਾਂਜੀ, ਢਿੱਲਾ ਬੰਦਾ ਥੋੜਾ ਜਿਹਾ ਹੈ ਨਾ, ਇਕੱਠੇ ਹੀ ਰਹਿੰਦਾ ਥੋੜਾ, ਇਕੱਠੇ ਹੀ ਜੋੜਾ ਹੈ,
ਹੁੰਦਾ ਇੱਕ ਅੱਧਾ ਹੁੰਦਾ ਇੱਕ ਅੱਧਾ।
ਪੱਕਾ ਹੀ ਰੱਖਿਆ ਵਾ
ਨਹੀਂ, ਇਹ ਤਾਂ ਨਵਾਂ ਹੀ ਆਇਆ ਨਵਾਂ ਹੀ ਆਇਆ।
ਹੈ। ਅੱਛਾ,
ਇਹ ਤਾਂ ਪੱਕਾ ਮੋਦੀ ਹੈ।
ਹੂੰ,
ਇਹ ਲੱਗੇ ਹੋਏ ਪੱਕਾ।
ਅੱਛਾ ਅੱਛਾ, ਜਿਹੜੇ ਦੋ ਪੱਕੇ ਆ।
वो नीचे आ जाएगी ना सब।
अब इतनी भर गई, जे साफ कर ले पहले।
बस आप कर बेटा। एक बार पानी लगी।
ਉਹ ਲੱਗੇ ਲਾਉਣਾ ਉਹ ਤੇ ਦੂਰ ਤੋਂ ਦਿਖਾਵਾਂ ਤੁਹਾਨੂੰ ਥੋੜੀ ਜਿਹੀ। ਹਵਾ ਕਰਕੇ ਥੋੜਾ ਮੌਸਮ ਠੰਡਾ ਜਿਹਾ ਹੈ, ਕਿ ਜੇ ਹਵਾ ਰੁਕ ਜਾਵੇ ਉਸ ਹਿਸਾਬ ਨਾਲ ਤਾਂ ਚਾਲੀ ਇਕਤਾਲੀ ਟੈਂਪਰੇਚਰ ਪਹੁੰਚ ਜਾਵੇ ਗਰਮੀ ਕਰਕੇ। ਆਹ ਦੇਖਣ ਲੱਗਦੀ ਆ। ਹੁਣ ਇਹ 'ਚ ਬਈ ਲੈ ਲੋ ਬਈ, ਤਿੰਨ ਵੱਜ ਗਏ, ਐਨੀ ਟਾਈਮ ਲੱਗ ਗਈ ਇੱਧਰ ਨਾ, ਸਾਢੇ ਕੁ ਤਿੰਨ ਹੋ ਗਏ। ਉਹ ਸਾਹਮਣੇ ਕਾਲੂ ਵੀ ਬਹਿ ਗਿਆ ਆ ਕੇ, ਤੇ ਥੋੜ੍ਹੀ ਜਿਹੀ ਰਹਿ ਗਈ ਤੀ ਤੇ ਕਹਿੰਦੇ ਇੱਧਰ ਪੈੜ ਵੀ ਖੋਲ ਦੋ, ਤੇ ਆਹ ਪੈੜ ਖੋਲਤੀ ਇਹਨਾਂ ਨੇ ਸਾਰੀ, ਆਹ ਖੋਲ ਕੇ ਮਾਰੀ। ਤੇ ਪ੍ਰੋ ਵੀ ਲਾਤੀ ਇਹਨਾਂ ਨੇ, ਇੱਧਰੋਂ ਖੁੰਝਾ ਵੀ ਲਾਤਾ ਜਿਹੜਾ ਰਹਿ ਗਿਆ ਤਾ। ਲੈ ਬਈ ਢਾਲ ਕੱਢਣ ਲੱਗੇ ਮੈਂ ਹੁਣ ਮੂਹਰੇ ਨੂੰ, ਪਹਿਲਾਂ ਪਿੱਛੇ ਨੂੰ ਕੱਢੀ, ਹੁਣ ਮੂਹਰੇ ਨੂੰ ਕੱਢ ਰਹੇ।
ਹੂੰ।
ਕਾਲੂ ਬੈਠਾ ਤਾਂ ਮਸਾਂ ਭਜਾਇਆ ਉਰੇ ਤੇ। ਤਾਂ ਹੁਣ ਆ ਜਗ੍ਹਾ ਸਫਾਈ ਕਰੂੰਗੇ ਹੌਲੀ ਹੌਲੀ, ਇਹ ਪਹਿਲਾਂ ਇੱਧਰ ਨਵੇੜੂੰਗੇ।
थोड़ा सा लूड़ा भरा दो। कोई चीज है खट्टो करके ना।
ਤੇ ਲੋ ਬਈ ਇੱਧਰ ਤੇ ਹੁਣ ਦਿਖਾਉਂਦੇ ਉੱਧਰ, ਉਹ ਸ਼ੀਟ ਲਾਉਣ ਲੱਗੇ ਉੱਥੇ। ਲਾ ਕੇ ਦੇਖਦੇ ਕਿਹੋ ਜਿਹੀ ਲੱਗਦੀ। ਕੱਲ੍ਹ ਨੂੰ ਇੱਧਰ ਸ਼ੁਰੂ ਕਰ ਦੇਣੀ ਫਰੰਟ। ਤੇ ਲੋ ਬਈ ਆਹ ਨਾ ਉੱਥੇ ਲਾਤੀ ਤੇ ਉਰੇ ਲਾਉਣ ਲੱਗੇ ਆ ਵੀ ਦਿਖਾਉਂਗੇ, ਸ਼ਾਇਦ ਲਾਉਂਗੇ, ਬਾਕੀ ਮਿਣ ਕੇ ਤਾਂ ਲੈ ਕੇ ਗਏ ਹੋਰੇ।
आ जाए यार, ये तो मैं करम पानी तो ना जाए।
ਤੇ ਇੱਧਰ ਲਾਉਣ ਲੱਗੇ, ਤਾਰਾਂ ਦੇਖ ਲਿਓ, ਕਰੰਟ ਨਾ ਲਵਾ ਲਿਓ।
चलिए मसाला डालो।
ਇੱਧਰ ਲਾਇਆ ਬਈ,
ਹਰਾ ਪੱਟਾ ਧੁੱਪ ਦਾ ਸੇਕ ਤੇ
ਧੁੱਪ ਤੇ ਸੇਕ ਤੇ ਲਾਤਾ। ਵੈਸੇ ਕੀ ਸਮਝ ਗਏ ਉਹਨੇ ਕਾਹਦੇ ਲਾਇਆ ਬਈ ਇਹ
ਅੱਛਾ।
ਆ ਲਾਗੇ ਲਾਉਣ ਵਾਸਤੇ।
ਬਾਹਰ ਲੱਗੇ
ਥੋੜਾ ਲਾ।
ਉਦਘਾਟਨ ਕਰ ਦੇਵਾਂ।
ਲੈ
ਉਹ ਸਾਹਮਣੇ ਦਿਖ ਜਾਂਦਾ।
ਉਹ ਵੀ ਇਹਨਾਂ ਨੂੰ ਧੁੱਪ ਦਾ ਬਹੁਤ ਸੇਕ ਪੈਂਦਾ ਤਾ।
ਨਾ, ਉਹ ਨਹੀਂ, ਕਿੱਥੇ ਬੰਦੇ ਦਾ ਸੇਕ।
ਨਹੀਂ, ਸੇਕ ਬਹੁਤ ਤਾ ਮੈਂ ਖੜ ਕੇ ਦੇਖਿਆ।
ਲੈ ਬਈ ਇੰਨਾ ਮਸਾਲਾ ਬਚ ਗਿਆ ਤਾਂ ਆਹ ਟਾਈਲ ਲਾ ਦੇਣੀ ਮੂਹਰੇ। ਆਹ ਗਲੀ 'ਚ ਤਾਂ ਲੱਗ ਗਈ ਸਾਰੀ, ਤੁਹਾਨੂੰ ਦਿਖਾਉਂਦਾ ਮੈਂ। ਲੈ ਵੀ ਦੇਖੋ ਆਹ ਗਲੀ 'ਚ
मुझे रख दो बोरी जाके।
ਗੱਲਬਾਤ ਬਣਾਤੀ ਬਈ ਧਰਮਿੰਦਰ ਨੇ।
ले आओ, चल दिखा दे। ये रखा पीछे।
ਐਰੋ ਕਿੱਥੇ ਬਣਿਆ ਹੁੰਦਾ
ਉਹ ਹੁੰਦਾ ਆ ਹੈਗਾ
ਇੱਥੇ? ਅੱਛਾ, ਉਹ ਬਣਿਆ ਹੋਇਆ ਉਹਦੇ ਹਿਸਾਬ ਨਾਲ ਲੱਗਦੀ ਏ।
ਤੀਰ ਤੀਰ ਆ ਹੈਗਾ।
ਇੱਕ ਮਿੰਟ ਦਿਖਾਈ ਕਿੱਥੇ ਆਹ ਲੱਗਿਆ ਵਾ। ਆ ਟੀਰ ਨਾਲ ਟੀਰ ਜੋੜਨਾ ਹੁੰਦਾ ਨਾ
ਉੱਪਰ ਟਾਈਮ ਦਿਓ।
ਹੈ। ਲੈ ਵੀ ਨਵ ਨਬਈ ਚੱਲਦਾ।
ਮਸ਼ੀਨ ਡਾਊਨ ਮਸ਼ੀਨ ਭਈਆ।
ਮਦਰ ਕਾ ਤੁਹਾਡੀ ਜੇ ਕਰ ਲੈ ਦੀ।
ਜਾਨੂੰ ਇਹ ਸੈਟਿੰਗ ਕਰਦੇ, ਜਾਨੂੰ ਤੁਹਾਨੂੰ ਉੱਪਰ ਦਿਖਾਉਂਦਾ, ਉਹ ਵੀ ਲੱਗੇ ਵੇ ਹਲੇ ਬਣਾਉਣ। ਲੈ ਬਾਈ
हो गया इन्हें सारों में तो
पाँच बंदे हैं अभी।
ਬਣਾਉਣ ਲੱਗੇ ਇਹ ਵੀ, ਇਹ ਵੀ ਬਣਾ ਦੇਣੀ।
हाँ ये बना देनी बस।
ਯਾਰ ਮੌਸਮ ਠੰਡਾ ਹੋ ਗਿਆ, ਇਸ ਟਾਈਮ ਕੰਮ ਕਰਨੇ ਨੂੰ ਵਧੀਆ
लाइट वाइट ना भागे, लाइट लुइट ना भागे तो काम चलता रहेगा।
ਹੈ। ਹੂੰ ਹੁਣ ਲਾਈਟ ਨੇ ਨੀ ਤੰਗ ਕਰਨਾ, ਹੁਣ ਟਾਈਲਾਂ ਨੇ ਤੰਗ ਕਰ ਲੈਣਾ।
हाँ, अब तेल वाले ने तंग कर दिया बेचारे।
ਹੂੰ ਉੱਪਰ ਲਾਤੀ ਉਹਨਾਂ ਨੇ। ਉਹ ਦਿਖਾਉਣਾ ਤੁਹਾਨੂੰ ਨੇੜੇ ਤੇ। ਜਿਹੜੀ ਇਹਦੀ ਸਾਹਮਣੇ ਗ੍ਰੇ ਦੀ ਪੱਟੀ ਮੋਟੀ ਰੱਖੀ ਆ, ਇਹਦੀ ਪਤਲੀ ਦੀ, ਉਹਦੀ ਜ਼ਿਆਦਾ ਮੋਟੀ ਆ। ਦਿਖਾਵਾਂ, ਆਹ ਦੇਖੋ ਕਲਰ ਕਿੰਨਾ ਘੈਂਟ ਲੱਗਦਾ ਵੀ ਇਹ ਲੱਗਿਆ ਵਾ। ਉਹ ਪੈੜ ਕਿੱਦਾਂ ਖਿਲਾਰ ਕੇ ਮਾਰੀ। ਹੁਣ ਕੱਲ੍ਹ ਨੂੰ ਦੇਖਦੇ ਆ ਨਾਲ ਤੇ। ਇਹ ਵੀ ਟਾਇਲ ਲਾਤੀ ਇਹਨਾਂ ਨੇ ਸਾਹਮਣੇ। ਤੁਹਾਨੂੰ ਦੂਰ ਤੋਂ ਦਿਖਾਉਂਦਾ ਥੋੜ੍ਹੀ ਜਿਹੀ।
ਹਾਂ ਦੇਖੋ ਬਈ, ਹੁਣ ਆਪਾਂ ਡੱਬੇ ਬਚ ਗਏ, ਇੱਕ, ਦੋ, ਤਿੰਨ, ਚਾਰ ਡੱਬੇ ਬਚ ਗਏ, ਪੰਜਵਾਂ ਅੱਧਾ। ਹੁਣ ਦੇਖਾਂਗੇ ਹੁਣ ਜੇ ਕਿਤੇ ਹੋਰ ਲੋਟ ਆ ਗਈ ਉੱਥੇ ਲਾਵਾਂਗੇ ਇਹਨੂੰ ਟਾਇਲ ਨੂੰ।
बड़ा लो पानी लगा लिया।
तुम पकड़ लो ना, तुम जो पानी लगा दिया तुम पकड़ काट दो।
ਉੱਪਰ ਵਾਲੇ ਕਹਿੰਦੇ ਤੇ ਇਹ ਲਾਉਣੀ ਦੀ ਉਰੇ ਮੂਹਰੇ ਨਾ, ਉਹ ਪਤਾ ਨਹੀਂ ਕਿੱਥੇ ਉੱਥੇ ਲਾਵਾਂਗੇ ਕੱਟ ਕੇ ਹੁਣ ਅਗਲੀ ਵਾਰ। ਪੈੜ ਦੁਬਾਰਾ ਹੀ ਹੋਣੀ ਤੀ ਖੋਲ ਕੇ, ਕਿਉਂਕਿ ਇਹ ਪਿੱਛੇ ਨੂੰ ਕਸਖਾ ਨਹੀਂ ਹੁੰਦੀ। ਪਹਿਲਾਂ ਇਹਨਾਂ ਦੀ ਪੈੜ ਤੀ ਕਿ ਉੱਥੇ ਹੱਥ ਲੱਗਦਾ ਤਾ, ਉਹ ਤੇ ਹੁਣ ਆਹ ਕੰਧ ਦੇ ਬਰਾਬਰ ਲੱਗੂਗੀ, ਇਹਦੇ ਬਰਾਬਰ, ਇਹਦੇ ਬਰਾਬਰ ਕਰਕੇ ਹੁਣ ਸਿਰੇ ਜਾਊਂਗੀ ਟੌਪ ਪਰ ਉੱਥੇ। ਕੱਲ੍ਹ ਨੂੰ ਦੇਖਦੇ ਦੋ ਦਿਨ ਚ ਲਾ ਦੇਣ, ਕੱਲ੍ਹ ਨੂੰ ਕੱਲ੍ਹ ਨੂੰ ਮੂਹਰੇ ਮੂਹਰੇ ਲਾ ਦੇਣ ਕਿ ਪਰਸੋਂ ਚੌਥੇ ਨੂੰ ਪੈੜ ਹੋ ਜਾਵੇ ਮੂਹਰੇ ਮੂਹਰੇ। ਬਾਕੀ ਦੇਖਦੇ ਬਈ ਹੁਣ। ਬੱਦਲ ਹੋ ਰਿਹਾ ਇੱਧਰ ਨੂੰ, ਮੌਸਮ ਬਹੁਤ ਠੰਡਾ ਹੋ ਗਿਆ ਬਈ ਇਸ ਟਾਈਮ। ਤੇ ਅੱਜ ਬਈ ਪੰਜਾਬ ਦਾ ਮੈਚ ਵੀ ਹੈ, ਅੱਜ ਜਿੱਤਣੀ ਚਾਹੀਦੀ ਪੰਜਾਬ ਦਿੱਲੀ ਤੇ। ਵੈਸੇ ਆਪਣੀ ਟੀਮ ਦੂਏ ਨੰਬਰ 'ਤੇ ਪਹੁੰਚ ਗਈ, ਕੁਆਲੀਫਾਈ ਤਾਂ ਕਰ ਗਈ। ਤੇ ਨੰਬਰ ਇੱਕ ਦੋ ਤੇ ਰਵੇ ਨਾ ਫਿਰ ਮੈਚ ਪੰਜਾਬ ਕੋਲ ਦੋ ਆਪਸ਼ਨ ਹੋਣਗੇ ਫਾਈਨਲ ਜਾਣ ਵਿੱਚ। ਜਿਹੜੀ ਪਹਿਲੀਆਂ ਦੋ ਟੀਮਾਂ ਹੁੰਦੀਆਂ ਉਹਨਾਂ ਨੂੰ ਸੌਖਾ ਹੋ ਜਾਂਦਾ ਫਾਈਨਲ ਵਿੱਚ ਜਾਣ ਵਿੱਚ। ਜਿਹੜੀ ਤੀਹ ਚੌਥੀ ਟੀਮ ਹੁੰਦੀ ਆ ਉਹਨੂੰ ਦੋ ਦੋ ਮੈਚ ਖੇਲਣੇ ਪੈਂਦੇ ਫਾਈਨਲ ਜਾਣ ਨੂੰ। ਸਮਝ ਲਓ ਵੀ ਜਿਹੜੀ ਪਹਿਲੀਆਂ ਦੋ ਟੀਮਾਂ ਏ ਉੱਪਰਲੇ ਇੱਕ ਔਰ ਦੋ, ਉਹਨੂੰ ਦੋ ਦੋ ਚਾਂਸ ਮਿਲ ਜਾਂਦੇ ਫਾਈਨਲ ਵਿੱਚ ਪਹੁੰਚਣ ਨੂੰ। ਜਿਹੜੀ ਤੀਹ ਚੌਥੀ ਹੈ ਉਹਨੂੰ ਇੱਕ ਇੱਕ ਚਾਂਸ ਹੈ, ਜੇ ਇੱਕ ਮੈਚ ਹਾਰ ਗਈ ਸਮਝ ਲਓ ਬਾਹਰ ਹੈ। ਇਹ ਪਹਿਲੀਆਂ ਦੋ ਟੀਮਾਂ ਏ ਉਹਨਾਂ ਦੇ ਇੱਕ ਇੱਕ ਮੈਚ ਹਾਰਦੀਆਂ ਉੱਪਰ ਕੁਆਲੀਫਾਈ ਵਾਲੀਆਂ, ਉਹਨਾਂ ਨੂੰ ਇੱਕ ਇੱਕ ਚਾਂਸ ਹੁੰਦਾ ਬਈ ਹੋਰ। ਚਲੋ ਹਾਰੇ ਨਾ ਬਈ, ਲਗਾਤਾਰ ਆਪਣੇ ਮੈਚ ਰਹਿ ਗਏ ਦੋ, ਦੋ ਮੈਚ ਜਿੱਤ ਲਵੇ ਸਵਾਦ ਹੀ ਆ ਜੂਗੇ। ਇੱਕ ਅੱਜ ਜਿੱਤ ਗਈ ਤਾਂ ਵੀ ਸਵਾਦ ਹੈ ਬਈ, ਦੋ ਨੰਬਰ ਪੱਕੀ ਹੈ ਫਿਰ ਆਪਣੀ, ਇੱਕ ਨੰਬਰ ਤੇ ਦੋ ਨੰਬਰ।
ਤੇ ਲੋ ਬਾਈ, ਕਰਦੇ ਆਪਾਂ ਹੁਣ ਉਰੀ ਵੀਡੀਓ ਬੰਦ। ਕੱਲ੍ਹ ਨੂੰ ਦਿਖਾਵਾਂਗੇ ਵਿਹੜਾ ਲੱਗਦਾ ਟਾਈਲਾਂ ਦਾ, ਤੇ ਉੱਪਰ ਵੀ ਕੱਲ੍ਹ ਨੂੰ ਦੇਖਾਂਗੇ, ਝੌਂਪੜੀ ਦੀ ਗੱਲ ਛੇੜਾਂਗੇ ਵੀ ਉਹ ਸੈੱਟ ਕਰਨੀ ਹੈ ਕੱਲ੍ਹ ਨੂੰ। ਕਹਿੰਦੇ ਮੇਨ ਬੰਦੇ ਨੂੰ ਆਉਣਾ ਡਾਊਨ ਸੀਲਿੰਗ ਵਾਲੇ ਨੇ, ਉਹ ਦੱਸੂਗਾ ਕਿਆ ਕਰਨਾ ਉਹਦਾ। ਤੇ ਆਪਾਂ ਕਰਦੇ ਵੀਡੀਓ ਬੰਦ। Okay, bye bye.